ਅੱਜ ਤਾਂ ਛੱਡਣੀ ਆ ਮੰਨੇ ਭਾਈ, ਜਿੰਨਾ ਫੁੱਟ ਸਹੀ ਹੋਵੇ। ਬੜੇ 1.5-2 ਸਾਲ ਹੋ ਗਏ ਤੈਨੂੰ।
ਇਸ ਚੀਜ਼ ਬਾਰੇ
ਇਹ ਕੁਛ ਨਹੀਂ। ਫੋਟੋ ਕਹਿੰਦੇ
ਮਾਮਾ, ਤੁਸੀਂ ਯੂਨੀਅਨ ਤਾਂ ਨਹੀਂ ਬਣਾਈ ਦੋਨਾਂ ਜਣਿਆਂ ਨੇ?
ਵਿਗਾੜ ਨਹੀਂ ਆ।
ਵਿਗਾੜ ਨਹੀਂ ਮਾਮਾ। ਇੱਥੇ ਪਤਾ ਕਿਉਂ ਖੜਾ? ਇਹ ਤਾਰ ਤੇ ਖੜਾ, ਕਹਿੰਦਾ ਮੈਂ ਸ਼ਾਹੀ ਥਾਲੀ ਲੈ ਕੇ ਜਾਣੀ। ਜੈਕਾਰਾ ਪੰਜਾਬੀ ਰਸੋਈ ਦਾ। ਹੈਲੋ, ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? Welcome ਆ ਜੀ ਇੱਕ ਵਾਰੀ ਫਿਰ ਤੋਂ ਤੁਹਾਡੇ ਆਪਣੇ YouTube channel ਜਿਹਦਾ ਨਾਮ ਹੈ। ਸੋ ਅੱਜ ਦੀ ਵੀਡੀਓ ਦੀ ਗੱਲ ਕਰੀਏ ਤੇ ਅੱਜ ਹੈਗਾ ਜੀ ਇਵੈਂਟ ਵਿਆਹ ਵਾਲਾ। ਉਹ ਸਾਹਮਣੇ ਚੱਲਦੀ ਪਈ ਆ ਉਹਨਾਂ ਦੀ ਤਿਆਰੀ, ਉਹ ਉਹਦੇ ਦੁਆਲੇ ਹੋਇਆ ਪਿਆ ਵੀ ਲਾਈਟ ਸੋਨੂ। ਸੋ ਅੱਜ ਦਾ ਹੈਗਾ ਵਿਆਹ ਦਾ ਕੰਮ। ਸਵੇਰੇ ਅਸੀਂ ਨਿਕਲੇ ਸੀ ਥੋੜਾ ਅਰਲੀ, ਹਨੇਰਾ ਸੀ, ਵੀਡੀਓ ਬਣਾਈ ਨਹੀਂ। ਸਾਡੇ ਸੋਨੂ ਭਾਜੀ ਗਏ ਨੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਾਰਿਆਂ ਨੂੰ ਗੁੱਡ ਮਾਰਨਿੰਗ ਜੀ। ਅੱਲਾ ਦਾ ਭਾਈਚਾਰੇ ਚੈਨਲ।
ਅੱਜ ਆਪਾਂ ਹੈ ਕਿੱਥੇ ਆ?
ਅੱਜ ਆਪਾਂ ਜੀ ਜਲੰਧਰ 'ਚ ਹੀ ਆ, ਦਾਣਾ ਮੰਡੀ।
ਜਲੰਧਰ ਦਾਣਾ ਮੰਡੀ ਤੋਂ ਆਪਾਂ ਜਾਣਾ ਖੰਨੇ।
ਤੇ ਖੰਨੇ ਜਾਣਾ ਅੱਜ ਆਪਾਂ ਜੀ।
ਅੱਜ ਆਪਾਂ ਖੰਨੇ ਜਾਣਾ ਬਰਾਤ ਲੈ ਕੇ।
ਅੱਜ ਖੰਨੇ ਜਾਣਾ ਜੀ ਤੇ ਪੂਰੀਆਂ ਤਿਆਰੀਆਂ ਸਾਡੀ ਟੀਮ ਦੀਆਂ।
ਤੇ ਸਵੇਰੇ ਸਵੇਰੇ ਲੱਗਦੀ ਪਈ ਆ, ਸਵੇਰੇ ਸਵੇਰੇ ਲੱਗਦੀ ਪਈ ਆ Sahil ਦੀ ਕਲਾਸ।
ਕਲਾਸ ਲੱਗ ਰਹੀ ਹੈ।
ਉਹ ਵੀ ਡੈਨੀ ਭਾਜੀ ਲਾ ਰਹੇ ਨੇ ਵੀ ਕਹਿੰਦੇ ਵੀ ਤਾਂ 1.5-2 ਸਾਲ ਹੋ ਗਏ ਤੈਨੂੰ ਕੰਮ ਕਰਦੇ ਨੂੰ, ਤੈਨੂੰ ਹਜੇ ਤੱਕ ਫੋਟੋ ਖਿੱਚਣੀ ਨਹੀਂ ਆਈ। ਅੱਜ Sahil ਦੀ ਫੇਰ ਕਲਾਸ ਲੱਗੀ
Sahil ਦੀ ਕਲਾਸ ਲੱਗਣ ਰਹੀ ਹੈ ਅੱਜ। ਫੋਟੋ ਖਿੱਚੀ ਸੀ ਇਹਨੇ ਕਿਰਪਾਨ ਦੀ, ਹੋਈ ਸਿੰਪਲ ਜੀ ਵਿਚਾਰੇ ਨੇ, ਉਹਨਾਂ ਨੂੰ ਪਤਾ ਨਹੀਂ ਲੱਗਾ ਕਿੱਦਾਂ ਕਰਨੀ ਸੀਗੀ।
ਫੇਰ ਉਧਰੋਂ ਗਾਲਾਂ ਪਈਆਂ।
ਗਾਲਾਂ ਪੈ ਗਈਆਂ, ਫਿਰ ਉਸਤਾਦ ਨੂੰ ਦਿਖਾਣਗੇ ਆਪਣੇ ਨੂੰ
ਹੁਣ ਦੇਖਦੇ ਆ ਕਦੋਂ ਤੱਕ ਇਹਦਾ ਕੰਪਲੀਟ ਹੁੰਦਾ ਕੰਮ।
ਕੀ ਕਰ ਰਹੇ ਆ। ਖੜੇ ਨੇ Sahil ਭਾਈ, ਸੋਚ ਰਹੇ ਨੇ।
ਤੇਰੀ ਹੋਈ ਨਹੀਂ ਫੋਟੋ ਹਜੇ ਤੱਕ?
ਹੋ ਗਈ ਭਾਈ।
ਦਿਖਾਓ ਤਾਂ ਫਿਰ।
ਤੇ ਫਿਰ ਰੱਖਿਆ ਉਹ ਅੰਦਰ।
ਫੁੱਲ ਫੋਟੋ ਕਰਨੀ ਆ,
ਹਜੇ ਫੁੱਲ ਫੋਟੋ ਹੋਣੀ
ਫੁੱਲ ਫੋਟੋ ਕਿਆ ਕਰਨੀ ਆ?
ਫੁੱਲ ਨਹੀਂ ਤਾਂ ਭਾਈ ਕਹਿੰਦੇ ਵੀ,
ਇਹ ਫੁੱਲ ਫੋਟੋ
ਹੈ
ਭਾਈ ਕਹਿੰਦੇ
ਇਹ ਫੁੱਲ ਫੋਟੋ ਤਾਂ ਨਹੀਂ ਹੋ ਰਹੀ, ਇਹਨੂੰ ਗਰਾਊਂਡ ਚਾਹੀਦੀ ਹੈ ਫੁੱਲ ਫੋਟੋ ਕਰਨੀ। ਹਜੇ ਗਲੀ 'ਚ ਫੁੱਲ ਫੋਟੋ ਹੋਣੀ ਨਹੀਂ ਆ, ਜਿੱਥੇ ਰਾਵਣ ਲਾਣਾ ਹੁੰਦਾ।
ਵੱਡੀ ਗਰਾਊਂਡ, ਦੁਸਹਿਰਾ ਗਰਾਊਂਡ 'ਚ ਲੈ ਜਾਈਏ ਤੈਨੂੰ? ਦੁਸਹਿਰਾ ਗਰਾਊਂਡ 'ਚ ਲੈ ਜਾਈਏ?
ਹਾਂ,
ਹੈ ਉੱਥੇ ਠੀਕ ਆ।
ਉੱਥੇ ਸਹੀ ਸਹੀ ਆ ਉੱਥੇ।
ਕਿਰਪਾਨ ਕਿਰਪਾਨ ਵੀ ਰਾਵਣ ਵਾਲੀ ਚਾਹੀਦੀ ਉੱਥੇ ਸਾਹਿਬ ਜੀ।
ਦੁਸਹਿਰੇ ਵਾਲੀ ਗਰਾਊਂਡ ਦੇ ਵਿੱਚ ਕਹਿੰਦਾ ਵੱਡੀ ਗਰਾਊਂਡ ਦੇ ਵਿੱਚ ਮੈਂ ਫੁੱਲ ਫੋਟੋ ਕਰ ਸਕਦਾ, ਛੋਟੀ ਗਰਾਊਂਡ 'ਚ ਮੇਰੇ ਤੋਂ ਨਹੀਂ ਹੁੰਦੀ। ਸਾਡੇ ਲਾਈਵ ਵਾਲੇ ਭਾਜੀ ਆ ਗਏ।
ਲਾਈ ਵਾਲੀ ਭਾਈ।
ਕੀ ਹਾਲ ਆ ਭਾਜੀ?
ਵਧੀਆ ਵਧੀਆ। ਤਾਂ ਨੂੰ ਕਰ। ਅੱਜ ਤਾਂ ਛੱਡਣੀ ਆ ਮੰਨੇ ਭਾਈ, ਜਿੰਨਾ ਫੁੱਟ ਸਹੀ ਹੋਵੇ। ਬੜੇ 1.5-2 ਸਾਲ ਹੋ ਗਏ ਤੈਨੂੰ।
ਅੱਜ Sahil ਦੀ ਪ੍ਰੀਖਿਆ ਹੀ ਆ ਉਹਨੂੰ
ਪ੍ਰੀਖਿਆ ਹੀ ਆ। ਕਿਤੇ ਭਾਈ ਨਾ ਕਹਿ ਦੇਵੇ ਗੱਡੀ ਤੂੰ ਕਰਾ ਜੀ।
ਆ ਕੀ ਹੋਇਆ ਅੱਜ ਦੱਸੀ ਜਰਾ।
ਕੱਲ ਕਰਦਾ ਪਿਆ ਫੋਟੋ, ਜਾਂਦਾ ਨੁਕਸ ਨਿਕਲਣਾ ਕੋਈ ਦੇਖਣ ਜਾ। ਚੱਲ ਜਾ ਭਾਈ, ਤੂੰ ਇੱਥੇ ਜਾ ਭਾਈ ਕੋਲ, ਭੱਜ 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 ਭਾਈ ਕੋਲ, ਭੱਜ ਚੱਲ ਚੱਲ।
ਚੱਲ ਦਿਖਾ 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 ਹੁਣ
ਫੇਰ ਖਾ
ਓਏ ਯਾਰ ਨਾ ਕਰੋ ਭਾਈ, ਮੰਨਿਆ
ਦਿਖਾ ਫੋਟੋ ਦਿਖਾ,
ਇੱਥੇ ਦਿਖਾ ਮਾੜੀ ਜੀ, ਕਰ ਫੋਟੋ।
ਕਰੋ।
ਕਰ ਫੋਟੋ।
ਇੰਨੀ ਕੀ ਚੀਜ਼ ਲੈ, ਕਰ ਫੋਟੋ।
ਕਿੰਨੀ
ਜਿੰਨੀ ਲੈ।
ਤੂੰ ਦੱਸ ਉਹਨੂੰ ਕਿਉਂ ਦੱਸਣ ਡਿਆ? ਫਰੇਮ ਦੇਖ, ਓਏ ਫਰੇਮ ਦੇਖ ਕਿੰਨਾ ਘੈਂਟ ਲੈਣ ਡਿਆ ਉਹ ਮਾਮਾ ਹਿਰਦਿਆ। ਉਧਰੋਂ ਲੈ ਤਾਂ ਲਾਈਟਾਂ ਕਿੰਨੀਆਂ ਸੋਹਣੀਆਂ ਪੈਣ ਡਈਆਂ।
ਕਿੱਦਾਂ ਵੇਖਣਾ?
ਘੁਮਾ ਮੁਕਾ ਮਾੜੀ ਜਿਹੀ ਤੈਨੂੰ।
Sahil ਅੱਜ ਫਸ ਗਿਆ, ਅੱਜ Sahil ਫਸ ਗਿਆ। ਪਿੱਛੇ ਡੈਨੀਅਲ ਬੈਠਾ, ਹੁਣ ਕੰਨ ਤੇ ਮਾਰਨੀ ਦੇਗੀ ਜੇ ਨਾ ਸੈੱਟ ਹੋਇਆ ਅੱਜ।
ਲੈਣੀ ਆ ਅੱਜ, ਦੇਖੀ ਜੇ ਨਾ
ਦੇਖੀ ਇਹ
ਕਰ ਤਾਂ ਸਹੀ, ਕਿੰਨਾ ਕਲਿੱਕ ਕਰਨਾ, ਫੋਕਸ ਕਰ 25 ਤੂੰ ਛੋੜੀ ਜਿਹੀ ਕਰਨ ਦਿਆ।
ਉਹਦੀ ਬਾਂਹ ਥੱਕ ਜਾਣੀ, ਉਹਨੇ ਉਹੀ ਕੱਢ ਕੱਢ ਲੈਣੀ ਕਿਰਪਾਨ, ਉਹਨੇ ਕਹਿਣਾ ਬਸ ਕਰੋ।
ਚੱਲ ਅੰਦਰ ਮੜਾ ਇੱਧਰ।
ਉਹ ਨਾ ਨਾ ਚੱਲ ਇਸ ਤਰ੍ਹਾਂ
ਅੰਦਰ ਚੱਲ, ਚੱਲ ਅੰਦਰ ਭਾਈ ਮੁੱਕ, ਚੱਲ ਅੰਦਰ ਜਾ, ਹੋ ਗਈ ਫੋਟੋ, ਜਾ ਅੰਦਰ।
ਚੱਲ ਦਿਖਾ ਹੁਣ ਜਾ ਕੇ ਉਸਤਾਦ ਨੂੰ। ਆਹ ਦੇਖੋ ਮੁੰਡੇ ਨੇ ਫੋਟੋ ਖਿੱਚੀ। ਚੱਲ ਆ ਜਾ, ਉਸਤਾਦ ਨੂੰ ਦਿਖਾਈਏ। ਆ ਚੱਲ ਆ ਜਾ,
ਨਾ ਕਰੋ ਯਾਰ, ਮੰਨਿਆ ਏਦਾਂ ਨਾ ਕਰੋ ਯਾਰ।
ਉਸਤਾਦ ਨੂੰ ਫੋਟੋ ਤਾਂ ਦਿਖਾ ਜਿਹੜੀ ਖਿੱਚੀ।
ਇਹ ਫੋਟੋ ਦੇਖੋ ਮੇਰੇ ਕੋਲ
ਅੱਜ ਮੇਰੇ ਨਾਲ
ਛੱਡਣੀ ਹੈ ਨਾ। ਪੁਰਾਣਾ ਹੈ ਹੀ ਨਹੀਂ ਫੋਟੋ।
ਪੂਰੀ ਤਾਂ ਖਿੱਚ ਲਾਂਗੇ।
ਪੂਰੀ। ਚਲੋ ਇੱਥੇ ਬਸ ਪੂਰੀ ਹੋ ਜਾਏਗੀ।
ਚਲੋ ਇੱਥੇ ਲੈ ਜਾ ਮੁਕਾ, ਤੂੰ ਕੁਛ ਨਹੀਂ ਦੱਸਣਾ, ਫੋਟੋ ਵਧੀਆ ਹੋਣੀ ਚਾਹੀਦੀ ਹੈ।
ਮੁੱਕ
ਚੱਲ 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 ਦੁਬਾਰਾ ਫੇਰ।
ਚੱਲ ਹੁਣ ਫੁੱਲ ਕਰਨੀ ਫੋਟੋ ਰੱਖ ਦੇ। ਚੱਲ ਚੀਜ਼ ਚਾਹੀਦੀ ਗ੍ਰੀਨਰੀ ਚਾਹੀਦੀ, ਗ੍ਰੀਨਰੀ। ਚੱਲ ਫੋਟੋ ਤੇ ਰੱਖਣੀ ਆ, ਸਾਰਾ ਤੂੰ ਏਰੀਆ ਘੁੰਮਿਆ ਨਹੀਂ ਇਹਨਾਂ ਦਾ।
ਮੈਂ ਕਿੱਥੇ ਘੁੰਮਣਾ, ਮੈਂ ਇੱਥੇ ਆ
ਉਹ ਅੱਜ ਪੂਰੀ ਕਲਾਸ ਲੱਗਣ ਡਈ
ਉਹ ਏਦਾਂ
ਮੈਂ ਇੱਧਰ
ਆ,
ਨਾ ਉੱਥੇ ਰੱਖ ਪਾਣਾ,
ਅੱਜ ਪੂਰੀ ਕਲਾਸ ਲੱਗਣ ਡਈ ਆ। ਹੁਣ ਉੱਧਰ ਜਾ ਕੇ ਖਿੱਚ ਕੇ ਆਊਗਾ।
ਇੱਥੇ ਰੱਖ ਸਾਈਡ ਤੇ, ਦਰਖਤ ਦਰਖਤ ਹੈਗੇ ਇੱਥੇ ਉਹਦੇ।
ਕਹਿੰਦਾ ਯਾਦ ਰੱਖਿਓ ਫੇਰ, ਅੱਜ ਤੁਸੀਂ ਮੇਰੇ ਨਾਲ ਇਦਾਂ ਕਰਦੇ ਪਏ ਆ,
ਮੇਰੀ ਬਾਹਰ ਕੱਢ ਕੇ ਗਰਾਊਂਡ, ਉਹ ਬੈਕਗ੍ਰਾਉਂਡ ਦੇ ਵਿੱਚ ਹੀ ਵੜ ਗਈ।
ਹੁਣ ਕਹਿੰਦਾ ਮੈਨੂੰ ਯਾਦ ਰੱਖਿਓ। ਇਹ ਬੰਦੇ ਦੇ ਵਿੱਚ ਪੇਸ਼ੈਂਸ ਬਿਲਕੁਲ ਵੀ ਨਹੀਂ ਹੈਗੇ ਬਹੁਤ ਜ਼ਿਆਦਾ।
ਉਹ ਫੋਟੋ ਕਿੱਦਾਂ ਕਰੂੰਗਾ ਯਾਰ ਤੇਰੇ ਸਾਹਮਣੇ?
ਕਿੱਦਾਂ, ਤੂੰ ਕੀ ਕਹਿਣਾ ਚਾਹੁੰਦਾ? ਮੈਂ ਯੂਨੀਅਨ ਤਾਂ ਨਹੀਂ ਬਣਾਈ ਤੁਸੀਂ ਹੈਲਪਰਾਂ ਨੇ, ਹੈਂ ਓਏ? ਕਹਿੰਦਾ ਕੁਝ ਨਹੀਂ ਕਹਿਣਾ ਚਾਹੁੰਦਾ ਮੈਂ ਇਹਨੂੰ। ਉਹਨੂੰ ਪਤਾ ਕੱਲ ਨੂੰ ਮੇਰੀ ਕਲਾਸ ਲੱਗੀ, ਇਹ ਮੇਰਾ ਸਾਥ ਦਊਗਾ।
ਦੇਖੀ ਓਏ।
ਆ ਦੇਖੀ ਧਿਆਨ ਨਾਲ।
ਚੱਲਣਾ ਦੇਖਿਓ
ਦੇਖਾਂ ਫੋਟੋ ਮੈਂ ਟਿਕਾਤੀ ਹੈ। 8 ਕੱਪ ਚਾਹ ਦੇ ਕਹਿ ਕੇ ਆਇਆ, ਉਹ ਤਾਂ ਪੱਕਾ ਮਿਲ ਗਈ।
ਸਵੇਰੇ ਚਾਹ
ਉਹਨਾਂ ਨੇ ਕਹਿਣਾ ਮਾਮਾ ਸਾਡੇ ਘਰ ਤੇ ਨੇ ਅਜੇ ਤੱਕ ਤਿੰਨ ਚਾਰ ਪੀਤੇ, ਤੁਸੀਂ ਅੱਠ।
ਇਹ ਠੀਕ ਹੈ ਯਾਰ।
ਅਸੀਂ ਤਾਂ ਮਨਾ ਕਰਤੇ ਹਲੇ, ਸਾਰੇ ਦੋ ਦੇ ਕੱਪ ਕੈਂਸਲ ਕਰਤੇ।
ਉੱਪਰੋਂ ਫੋਕਸ ਰੱਖੀ ਗੱਲਾਂ
8 ਕੱਪ ਕਹਿੰਦੇ।
ਹਾਂ,
ਕਿਰਪਾਨ ਦੇ ਲੋਕ ਨਹੀਂ ਰਾਏ ਮੈਂ ਦੀ
ਮੈਂ ਇਹਨੂੰ ਇਹ ਕਹਿਣ ਡਿਆ ਵੀ ਤੂੰ ਆ ਜੀ ਬਾਅਦ ਚ ਕਿਰਪਾਨ ਰੱਖ ਲਾ।
ਇਹ ਸਾਡੇ ਹੈ ਭਾਜੀ, ਉਹ ਕਹਿੰਦਾ ਇੰਨੇ ਬੰਦੇ ਸਾਡੇ ਆਪਦੇ ਨੇ ਸੁੱਤੇ ਉੱਠੇ ਦੇ, ਤੁਸੀਂ 8 ਕੱਪ ਹੋਣੇ।
ਉਹਨਾਂ
ਮੈਂ ਉਹਨੂੰ ਕਹਿਣ ਡਿਆ, ਮੈਂ ਕਿਹਾ ਤੇਰੇ ਤੋਂ ਕਿਰਪਾਨ ਦੀ ਫੋਟੋ ਨਹੀਂ ਹੁੰਦੀ, ਤੂੰ ਇੱਦਾਂ ਕਰ ਕਿਰਪਾਨ ਰੱਖ ਲੈ, ਫੋਟੋ ਖਿੱਚ ਕੇ ਆ ਜੀ ਬਾਅਦ ਚ। ਅਸੀਂ ਬਣਾ। ਆਈਜ਼ ਕਲੋਜ਼ ਕਰਿਓ ਭਾਜੀ, ਆਈਜ਼ ਕਲੋਜ਼ ਕਰਿਓ, ਫੇਸ ਪਰਲੀ ਸਾਈਡ ਨੂੰ ਲੈ ਜਾਓ।
ਭਾਈ, ਬੋਡੀ ਮੂਵ ਕਰਕੇ ਮੇਰੇ ਵੱਲ ਦੇਖੋ।
ਮੈਂ ਇੱਕ ਵਾਕ ਦਾ ਸ਼ਾਟ ਲੈਣਾ ਭਾਜੀ, ਫ੍ਰੀ ਕਰ ਦੇਣਾ ਪੱਲਾ ਦੇ ਕੇ ਹੋ ਰਿਹਾ ਚੱਲ ਦੇ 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 ਦੇ।
ਅੱਗੇ ਮਾੜਾ ਲਾ ਲਓ ਛੋਟੇ ਜਿਹੇ ਨਾਲ। ਪਰੇ ਰਹੋ ਮਾੜਾ ਜਿਹਾ, ਦਿਖਾ ਲਓ ਭਾਈ।
ਓਹੋ, ਮੈਨੂੰ ਵੀ ਦਿਖਾ ਦਿਆ ਕਰੋ ਕਦੀ ਕਦੀ। ਇੱਕ ਸੈਕਿੰਡ ਯਾਰ, ਫੋਟੋ ਲੰਘ ਲੈਂਦੇ ਆ। ਫੜੀ ਮੈਨੂੰ ਪੱਲਾ ਦੇ।
ਨਹੀਂ ਆਏਗਾ ਪਾ ਲਾਗੇ ਰਹੋ ਮਾੜਾ ਜਿਹਾ, ਥੋੜਾ ਪਿੱਛੇ ਨੂੰ ਗੱਲ ਸਾਰੇ ਆਪਣੀ ਬਣਾਏ। ਆਹੀ ਪਲੇਟਰ ਬਣਾਈ।
ਹਾਂਜੀ, ਕਰਤੀ ਰਵਾਨਗੀ ਬਰਾਤ ਦੀ, ਤੇ ਬਰਾਤ ਨੂੰ ਰਵਾਨਾ ਕਰਕੇ ਤੇ ਆਪਾਂ ਵੀ ਹੁਣ ਗੱਡੀ 'ਚ ਜਾ ਰਹੇ ਆ।
ਨਹੀਂ ਲੱਗਾ। ਛੱਡੋ ਮਾੜਾ ਹੈ, ਛੱਡ ਦੇ ਦੇ ਦੇ।
ਇੱਕ ਬੰਦਾ ਸਾਡਾ ਚੱਕਣਾ ਆ ਰਾਮਾ ਮੰਡੀ ਤੋਂ, ਸਾਡੇ ਡਰੋਨ ਵਾਲੇ ਭਾਜੀ, ਤੇ ਪਿੱਛੇ ਸਾਡੇ
ਲੱਗਾ ਲੱਗਾ, ਟਿਕਿਆ ਲਿਆਉਣਾ। ਹਾਂਜੀ ਭਾਜੀ, ਕਿੱਦਾਂ ਸਭ?
ਭਾਜੀ ਹੁਣੀ ਬੈਠੇ ਆ।
ਸਤਿ ਸ਼੍ਰੀ ਅਕਾਲ ਜੀ ਸਭ।
ਹੋਰ ਫੇਰ ਕਿੱਦਾਂ ਰਿਹਾ?
ਬਸ ਵਧੀਆ ਵਧੀਆ।
ਉਹ ਤੋਂ ਹੋ ਗਈ ਸੀਗੀ ਫੋਟੋ, ਹੋ ਗਈ ਸੀਗੀ।
ਹਾਂ, ਹੋ ਗਈ ਸੀ ਮਾੜੀ ਮੋਟੀ, ਗੁਜ਼ਾਰੇ ਜੋਗੀ ਹੋ ਗਈ ਸੀ।
ਗੁਜ਼ਾਰੇ ਜੋਗੀ ਨਹੀਂ, ਵਧੀਆ ਬੰਦਾ ਕੰਮ ਕਰਦਾ ਆ। ਉਹੀ ਤੁਸੀਂ ਮਾਮਾ ਉਹਨੂੰ ਦਬਕੇ ਦੁਬਕੇ ਮਾਰ ਕੇ ਉਹਨੂੰ ਨਰਵਸ ਕਰਤਾ।
ਉਹ ਦਬਕੇ ਪੈਣੇ ਚੱਲੇ ਤਾਂ।
ਅਰੇ ਦਬਕੇ ਦੁਬਕੇ ਪਏ, ਨਰਵਸ ਹੋ ਗਿਆ ਹੈ Sahil, ਨਰਵਸ ਹੋ ਗਿਆ ਸੀ ਨਾ?
ਹਾਂਜੀ ਹਾਂਜੀ।
ਨਰਵਸ ਹੋ ਗਿਆ, ਘਾਬਰ ਗਿਆ, ਤਾਂ ਕਰਕੇ ਥੋੜਾ ਜਿਹਾ ਹੋ ਗਿਆ, ਨਹੀਂ ਤਾਂ ਵਧੀਆ ਕੰਮ ਕਰਦਾ, ਨਹੀਂ ਤਾਂ ਅੱਜ ਵੱਜਣੀ ਹੈ।
ਕਹਿੰਦਾ ਅੱਜ ਪੈ ਜਾਣੀ, ਸੋਚਿਆ ਹੋਣਾ ਅੱਜ ਕਿ ਪੈ ਜਾਣੀ ਅੱਜ ਜੇ ਲੱਗ ਗਈ ਇੱਥੇ।
ਹਾਂ, ਵਿਆਹ ਦੀ ਅਸੀਂ ਬਰਾਤ ਦੀ ਗੱਡੀ ਤੋਰ ਕੇ ਅੱਜ ਬੰਦੇ ਮੁੰਡੇ ਨੇ ਗੱਡੀ ਬੜੀ ਵਧੀਆ ਕਰਾਈ ਯਾਰ।
ਕੌਣ?
ਰੂਬੀਕੌਨ ਆ, ਰੂਬੀਕੌਨ। ਅੱਜ ਡੋਲੀ ਵਾਲੀ ਕਾਰ ਜਾਊਗੀ ਰੂਬੀਕੌਨ ਚ, ਬਹੁਤ ਹੀ ਵਧੀਆ। ਉਹ ਵੀ ਗੱਡੀ ਦਾ ਸ਼ਾਟ ਲਾਵਾਂਗੇ। ਤੇ ਹੁਣ ਆਪਾਂ ਰਾਮਾ ਮੰਡੀ ਤੋਂ ਚੱਕਣਾ ਸਾਡੇ ਸਮੀਰ ਭਾਜੀ, ਜਾਣੀ ਕਿ ਸਾਡੇ ਪਾਇਲਟ ਸਾਹਿਬ ਡਰੋਨ ਵਾਲੇ, ਉਹਨਾਂ ਨੂੰ ਨਾਲ ਲੈ ਕੇ ਤੇ ਫਿਰ ਆਪਾਂ ਰਵਾਨਗੀ ਸਿੱਧੀ ਖੰਨੇ ਵਾਲੀ ਸਾਈਡ। ਮਿਲਦੇ ਆ ਤੁਹਾਨੂੰ। ਵੀ ਕੀ ਹੁੰਦਾ, ਆ ਗਏ ਸਮੀਰ ਭਾਜੀ ਸਾਡੇ।
ਆਜੋ ਹੁਣ। ਗਲਾ ਕੱਢੂ ਮੋਟਰਸਾਈਕਲ ਵਾਲਾ।
ਭਾਜੀ ਉਹ ਕਦੇ ਵਿੱਚ ਮਾਰੀ ਜਾਂਦਾ।
Hello my friend.
Sameer ਭਾਜੀ ਅਸੀਂ ਚੱਕ ਲਏ ਆ ਤੇ ਹੁਣ ਆਪਾਂ ਚੱਲੇ ਅੱਗੇ। ਚੱਕ ਲਏ। ਉਹ ਆ ਕਹਿੰਦੇ ਲੱਤਾਂ ਜੀਆਂ 'ਚ ਮਾਰੀ ਜਾਂਦਾ ਸੀ ਆਹ ਮੋਟਰਸਾਈਕਲ ਵਾਲਾ।
ਕੌਣ? ਪਤਾ ਨਹੀਂ,
ਮੈਂ ਲੱਤਾਂ 'ਚ ਮਾਰ ਕੇ ਬੁਲਾਉਣ ਡਿਆ।
ਉਧਰੋਂ ਹੌਰਨ ਮਾਰੀ ਜਾਂਦਾ ਪਿਆ ਪੂ ਪੂ।
ਆਹੋ, ਦੱਸ ਨਹੀਂ ਆਇਆ ਜੀ।
ਵਾਕਿਫ ਸੀਗਾ ਕੁੱਦਾਂ?
ਨਾ, ਉਹ ਕਿਸੇ ਨੂੰ ਉਹਨੇ ਬੱਸ 'ਚੋਂ ਕੋਈ ਉਤਰਿਆ, ਉਹਨੂੰ ਲੈਣਾ ਸੀ ਉਹਨੇ।
ਨਹੀਂ, ਫਿਰ ਟਾਈਮ ਮਾਰੀ।
ਉਹ ਭਾਜੀ ਦੇ ਲੱਤਾਂ 'ਚ ਮਾਰ,
ਮੇਰੇ ਪੈਰਾਂ 'ਚ ਮਾਰੀ ਜਾਂਦਾ ਪਿਆ।
ਉਹਨੂੰ ਲੱਗਾ ਸ਼ਾਇਦ ਇਹਨੂੰ ਲੈ ਕੇ ਜਾਣਾ। ਪੁੱਛ ਲੈਣਾ ਸੀ ਰੈਪੀਡੋ ਵਾਲਾ ਤਾਂ ਨਹੀਂ ਕਿਤੇ।
ਰੈਪਿਡੋ।
ਸਮਰਾਲਾ ਚੌਂਕ ਆਣਾ ਉੱਥੇ ਰੈਪਿਡੋ ਆ।
ਹੈਂ?
ਸਮਰਾਲਾ ਚੌਂਕ ਆਣਾ ਰੈਪਿਡੋ।
ਸਾਰੇ ਰੈਪੀਡੋ ਅੱਜ ਕੱਲ੍ਹ ਸਾਰੇ ਪਾਸੇ ਹੀ ਆ, ਆਪਣੇ ਵੀ ਹੈਗਾ ਆ।
ਸਾਰੇ ਬਸ ਆਪਣੇ ਇੱਧਰ ਹੀ
ਆਪਣੇ ਉਹ ਸਵਿਗੀ ਵਾਲਾ ਵੀ ਸ਼ੁਰੂ ਹੋ ਗਿਆ ਨਾ, ਉਹ ਜਿਹੜੇ ਸਮਾਨ ਸਮੂਨ ਫੜਾ ਜਾਂਦੇ ਆ।
ਲਓ ਜੀ, ਆਪਾਂ ਪਹੁੰਚ ਗਏ ਪੈਲਸ। ਕਿਹੜਾ ਪੈਲਸ ਆ ਯਾਰ ਇਹ?
ਸੰਗੂਰ।
ਸੰਗੂ ਪੈਲਸ ਆ। ਉਹ ਦੇਖ, ਸਾਡੇ ਬੰਦੇ ਵੀ ਪਹੁੰਚ ਗਏ ਸਾਰੇ ਸੰਗੂ ਪੈਲਸ ਤੇ।
ਕਿਹੜਾ ਜੀ
ਆ ਹੈਗਾ
ਏਰੀਆ? ਕਿਹੜਾ?
ਏਰੀਆ ਸਮਰਾਲਾ ਪੈਂਦਾ ਜੀ।
ਸਮਰਾਲਾ ਕਿਹੜਾ? ਲੁਧਿਆਣੇ ਵਾਲਾ?
ਲੁਧਿਆਣਾ।
ਸਮਰਾਲਾ, ਲੁਧਿਆਣੇ ਤੋਂ ਉਹ ਪੈਂਦਾ। ਦੂਜਾ ਕਿਹੜਾ ਰੋਡ ਇਹ?
ਲੁਧਿਆਣਾ ਜ਼ਿਲ੍ਹਾ ਜੀ ਇਹ।
ਨਹੀਂ, ਜ਼ਿਲ੍ਹਾ ਲੁਧਿਆਣਾ ਦਾ ਜ਼ਿਲ੍ਹਾ ਹੀ ਆ। ਕਿਹੜਾ ਰੋਡ ਜਾਂਦਾ? ਮਾਛੀਵਾੜੇ ਨੂੰ ਇਹੀ ਰੋਡ ਜਾਂਦਾ ਸਿੱਧਾ
ਮਾਛੀਵਾੜੇ ਨੂੰ ਜਾਊਗਾ ਜੀ ਅੱਗੇ ਚੌਂਕ ਦੇ ਵਿੱਚੋਂ।
ਅੱਗੇ ਨੂੰ ਮੁੜ ਕੇ ਨਾ। ਹਾਂਜੀ ਹਾਂਜੀ, ਸਹੀ। ਲੋ ਜੀ, ਆਪਾਂ ਪਹੁੰਚ ਗਏ ਪੈਲਸ ਤੇ ਸਾਡੇ ਬੰਦੇ ਕਰਦੇ ਹੋਏ ਸਮਾਨ ਦੀ ਰੇਡਿੰਗ। ਛੇਤੀ ਛੇਤੀ ਕਰ ਲਓ, ਆਪਾਂ ਜਾ ਕੇ ਕਰੀਏ ਕੰਮ। ਉਹ ਉਹਦੇ ਕਿੱਧਰ ਹੱਸਣ ਡਿਆ ਜਾ ਕੇ ਇੱਧਰ।
ਡਰੋਨ ਵਾਲਾ ਭਾਈ
ਓਏ, ਡਰੋਨ ਵਾਲਾ ਭਾਈ ਕੀ ਕਰਦਾ ਉਹਦੇ
ਵੱਡਾ।
ਕੋ ਭਾਜੀ? Live and telecast. ਅਸੀਂ ਜਲਦੀ ਜਲਦੀ ਆ ਗਏ ਆ ਤੇ ਹੁਣ ਜਾਈਏ, ਮਿੰਟੋ ਮਿੰਟੀ ਲਾਈਏ ਪਹਿਲਾਂ ਥੋੜੇ ਜਿਹੇ ਸ਼ਾਰਟ, ਫਿਰ ਤੁਹਾਡੇ ਨਾਲ ਗੱਲ ਕਰਦੇ, ਕਿਉਂਕਿ ਬਰਾਤ ਦੀ ਐਂਟਰੀ ਸਿੱਧੀ ਹੈਗੀ ਇੱਥੇ।
ਸਾਹਿਲ, ਮੈਨੂੰ ਵਾਈਡ ਲਵਾ ਦੇ ਮਾੜਾ ਲੈਂਸ।
ਮੈਨੂੰ ਵਾਈਡ ਲਵਾ ਦੇ ਯਾਰ, ਤੇ ਤੂੰ ਇਹਨੂੰ ਥੋੜਾ ਜਿਹਾ ਮੈਨੂੰ ਟਾਈਟ ਲਵਾ ਦੇ ਤੇ ਇੱਕ ਕਾਰਡ ਮੈਨੂੰ ਵੀ ਲਵਾ ਦੇ।
ਕਾਰਡ ਕਿਹੜਾ?
ਕਾਰਡ ਨਹੀਂ, ਕਾਰਡ ਵਿੱਚੇ ਹੀ ਪਿਆ ਦੇ, ਜਿਹੜਾ ਵੀ ਲਾਉਣਾ ਲਾ ਲਓ।
ਨਹੀਂ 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 ਨਹੀਂ, ਕਿਹੜੇ ਕਾਰਡ ਦੀ ਗੱਲ ਕੀਤੀ?
ਉਹ ਵਾਲਾ ਲੈਣਾ ਤੁਸੀਂ?
ਵਾਈਡ ਲੈਂਸ ਦੇ ਦੇ ਮੈਨੂੰ ਇੱਕ। ਆਹ ਸਮਾਨ
ਆ ਦੇਖ ਲਓ ਜੀ, ਗੁਸਤਾਖੀ ਤੇ ਗੁਸਤਾਖੀ ਕਰੀ ਜਾਂਦਾ ਪਿਆ, ਬੋਲੀ ਜਾਂਦਾ ਪਿਆ, ਬੋਲੀ ਜਾਂਦਾ ਪਿਆ।
ਬੱਚਾ ਆ, ਮੈਂ ਕਿਹਾ ਮਾਫ ਕਰ ਦੋ ਉਸਤਾਦ ਜੀ।
ਉਹ ਚੱਲ ਕੋਈ ਨਹੀਂ ਕਰਤਾ।
ਕਰਤਾ ਮਾਫ। ਆਹ ਦੇਖੋ, ਆਹ ਦੇਖੋ, ਫੇਰ ਪੰਗੇ ਲੈ ਰਿਹਾ, ਫੇਰ ਪੰਗੇ ਲੈ ਰਿਹਾ।
ਮਿਲਣੀ ਕਰਾ ਕੇ ਆਪਾਂ ਹੋ ਗਏ ਆ ਅੰਦਰ।
ਦੇਖੋ, ਕਦੀ ਕਿਸੇ ਨਾਲ ਕੋਈ ਇੰਨੀ ਅਸੈਸਰੀ ਪਈ ਆ ਹੈ। ਆਹ ਦੇਖੋ।
ਮਿਲਣੀ ਕਰਾ ਕੇ ਤੇ ਆਪਾਂ ਪਹੁੰਚ ਗਏ ਪੈਲਸ ਤਾਂ ਵਧੀਆ, ਸੰਭੂ ਪੈਲਸ ਸਮਰਾਲਾ। ਤੇ ਹੁਣ ਹਜੇ ਲਾਵਾਂ ਤੇ ਜਾਣਾ ਆ, ਲਾਵਾਂ ਕਰਾਉਣੀਆਂ ਆ।
ਠੀਕ ਆ ਸਕਦੀ ਭਰਾ।
ਕੀ ਸੀਨ ਆ ਭਾਜੀ?
ਬਸ ਗੁਰੂ ਘਰ ਚੱਲੀਏ, ਖਾ ਪੀ ਲਵੇ ਮਾੜਾ ਮਾੜਾ ਤੇ ਫੇਰ ਚੱਲਦੇ ਆ ਆਪਾਂ।
ਉਹ ਖਾਓ ਤੁਸੀਂ, ਬਹੁਤ ਸਵਾਦ ਸਵਾਦ ਲੱਗਾ ਹੈ।
ਬਾਹਰ ਲੱਗਾ ਲੈਣ ਗਿਆ ਉਹ Sahil.
ਕੌਣ ਲੈਣ ਗਿਆ?
ਉਹਨੇ ਵੀ ਦੇਖੀ, Sahil ਨੇ ਪਤਾ ਕੀ ਕਰਨਾ, ਭੁੱਚੋ ਮੰਡੀ ਵਾਲਾ ਲਿਆਉਣਾ ਸਾਰਾ। ਉਹਦੀ ਨਿਗਾਹ ਸਿਰਫ ਇੱਕੋ ਹੀ ਪਾਲਕ ਦੇ ਪਕੌੜਿਆਂ ਦੀ। ਇੰਨੀ ਵਧੀਆ ਆਈਟਮ ਲੱਗੀ, ਮੰਮਾ ਕੁਝ ਹੋਰ ਖਾ ਲਾ।
ਜਾਂ ਬੱਚਿਆਂ ਵਾਲੀ ਫਰੈਂਚਾਈਜ਼ੀ ਲੈ ਆਣੀ ਆ ਫਰੈਂਚਾਈਜ਼।
ਜਾਂ ਉਹਨਾਂ ਨੇ ਉਹਨੇ ਕੁਝ ਨਹੀਂ, ਉਹਨੇ ਮਨਚੂਰੀਅਨ ਪਾ ਕੇ ਨਾ ਲਿਆਉਣੇ, ਉਹਦੇ ਨਾਲ ਹੀ ਪਲੇਟ ਭਰ ਲਿਆਉਣੀ। ਸੋ ਟੱਪ ਖਾਨਾ ਕਰੀ ਜਾਓ ਜਿੰਨਾ ਮਰਜ਼ੀ
ਸਹੀ ਆ।
ਸੋਨੂੰ ਵੀ ਉਧਰ ਵਿਹਲਾ ਬੈਠਾ।
ਯਾਰ। ਇੱਕ ਨਾ ਮੈਨੂੰ ਸੱਚ ਹੋਰ ਭਾਜੀ ਗੱਲ ਚੇਤੇ ਆਈ ਆ, ਕੁਝ ਬੰਦੇ ਨਾ ਜਿੱਦਾਂ ਮੈਸੇਜ ਕਰਦੇ ਆ ਕਿ ਭਾਜੀ ਤੁਸੀਂ ਨਾ ਬਲੌਗ ਪਾਉਂਦੇ ਆ ਪਰ ਤੁਸੀਂ ਨਾ ਵਿਆਹ ਨਹੀਂ ਦਿਖਾਉਂਦੇ।
ਵਿਆਹ ਨਹੀਂ ਦਿਖਾਉਂਦੇ।
ਅਸਲ ਵਿੱਚ ਯਾਰ ਵਿਆਹ ਨਾ ਦਿਖਾਉਣ ਦਾ ਇੱਕ ਬਹੁਤ ਵੱਡਾ ਕਾਰਨ ਆ ਪ੍ਰਾਈਵੇਸੀ, ਇੱਕ ਪ੍ਰਾਈਵੇਸੀ ਵੀ ਕਹਿ ਸਕਦੇ ਆ, ਬਟ ਇੱਕ ਚੀਜ਼ ਨਾ ਇੱਕ ਬਹੁਤ ਮੇਨ ਕਾਰਨ ਇਹ ਆ ਕਿ ਵਿਆਹ ਦੇ ਵਿੱਚ ਲੱਗੇ ਹੁੰਦੇ ਆ ਡੀਜੇ, Song ਲੱਗਾ ਹੁੰਦਾ ਯਾਰ, ਕਾਪੀਰਾਈਟ ਆ ਜਾਣਾ, ਕੋਈ ਫਾਇਦਾ ਨਹੀਂ।
ਨਾਲੇ ਪ੍ਰਾਈਵੇਸੀ ਵੀ ਹੁੰਦੀ ਭਾਜੀ ਵਿਆਹ ਦੀ। ਹਾਂ, ਜੀ
ਜੇ ਮੈਂ ਮੰਨ ਲਓ ਕਿ ਉਹਦੇ ਥੱਲੇ ਮਿਊਟ ਕਰਕੇ ਚਲਾਵਾਂ ਜਾਂ ਕੋਈ ਹੋਰ ਮਿਊਜ਼ਿਕ ਲਾ ਕੇ ਚਲਾਵਾਂ ਤਾਂ ਵੀ ਕੋਈ ਫਾਇਦਾ ਨਹੀਂ। ਬਟ ਫਿਰ ਵੀ ਚਲੋ ਕੁਛ ਨਾ ਕੁਛ ਅਲਟਰਨੇਟ ਕਰਾਂਗੇ। ਜੇ ਤੁਸੀਂ ਕਹਿੰਦੇ ਆ ਨਾ, ਅਸੀਂ ਥੋੜ੍ਹੇ ਬਹੁਤੇ ਕਲਿੱਪ ਵਿਆਹ ਦੇ ਜ਼ਰੂਰ ਪਾਇਆ ਕਰਾਂਗੇ, ਪਰ ਕੰਪਰੋਮਾਈਜ਼ ਕਰਨਾ ਪੈਣਾ ਨੈਚੁਰਲ ਵੌਇਸ ਦੇ ਨਾਲ। ਨੈਚੁਰਲ ਵੌਇਸ ਅਸੀਂ ਛੱਡ ਨਹੀਂ ਸਕਦੇ ਕਿਉਂਕਿ ਉਹ ਫਿਰ ਕਾਪੀਰਾਈਟ ਦਾ ਚੱਕਰ ਆ। ਨਵੀਂ ਨਵੀਂ ਦੁਕਾਨ ਆ, ਗਾਹਕ ਆਉਣਾ ਕੋਈ ਨਹੀਂ, ਇਸ ਕਰਕੇ ਤਾਂ ਕਰਕੇ ਇਹ ਪੂਰਾ ਕਲਿੱਪ ਨਹੀਂ ਪਾਈਦਾ ਤੇ ਜਿੰਨੀ ਜਿੰਨੀ ਕੁ ਹੁੰਦੀ ਆ ਉਨੀ ਕੁ।
ਜਿੰਨੀ ਕਿ ਮਤਲਬ
ਯਾਰ ਵੀਡੀਓ ਲੈਂਥੀ ਬਹੁਤ ਹੋ ਜਾਂਦੀ ਹੈ। ਜੇ ਅਸੀਂ ਵੀਡੀਓ ਬਣਾਉਣ ਲੱਗੀਏ ਫਿਰ ਤਾਂ ਪਤਾ ਨਹੀਂ ਕਿੰਨੇ ਟਾਈਮ ਦੀ ਹੋ ਜਾਂਦੀ, ਪਰ ਅਸੀਂ ਵੀਡੀਓ ਉਨੀ ਕੁ ਬਣਾਈ ਦੀ ਹੈ ਵੀ ਜਿਹੜੀ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਤੁਸੀਂ ਵੀ ਸਫੀਸ਼ੀਐਂਟ ਹੋਵੇ, ਤੁਸੀਂ ਵੀ ਦੇਖਣ 'ਚ ਮਜ਼ਾ ਆਵੇ ਤੁਹਾਨੂੰ ਵੀ। ਹਾਂ,
ਸੋ ਚਲੋ ਜੀ, ਮਿਲਦੇ ਆ। ਪਹਿਲਾਂ ਕੁਝ ਮੁੰਡਾ ਲੈ ਕੇ ਆਉਂਦਾ, ਕੁਝ ਖਾ ਪੀ ਲਈਏ ਯਾਰ, ਸਵੇਰ ਦਾ ਕੁਝ ਨਹੀਂ ਖਾਧਾ ਹੈਗਾ। ਭੁੱਖ ਵਾਕਈ ਬਹੁਤ ਲੱਗੀ। ਟਾਈਮ ਕਿੰਨਾ ਹੋ ਗਿਆ ਭਾਜੀ? 1 ਵਜ ਚੱਲਾ, 1 ਵਜ ਚੱਲਾ, अभी तक अन्न का एक दाना भी पेट में नहीं गया। तो ਚਾਹ ਠੰਡੀ ਚਾਹ ਪੀਤੀ ਯਾਰ।
ਚਾਹ ਪੀਤੀ ਹੋਈ ਤੇਰੇ ਠੰਡੀ।
ਤੇ ਚਲੋ ਕੁਝ ਖਾ ਪੀ ਕੇ ਤੇ ਲਾਵਾਂ ਤੇ ਜਾ ਕੇ ਫਿਰ ਦੁਬਾਰਾ ਤੁਹਾਡੇ ਨਾਲ ਗੱਲਬਾਤ ਕਰਦੇ। ਕੀ ਕਿਹਾ ਸੀਗਾ?
ਮੈਂ ਕਿਹਾ ਨਾ ਤੁਹਾਨੂੰ ਮਾਲ ਲੈ ਕੇ ਆਊ, ਫਿੰਗਰ ਚਿਪਸ ਲੈ ਕੇ ਆਇਆ।
ਇਹਨੂੰ ਹੋਰ ਕੁਝ ਲੱਭਦਾ ਹੀ ਨਹੀਂ ਕਿਤੇ।
ਇਹਨੂੰ ਲੱਭਦਾ ਹੀ ਨਹੀਂ, ਪਲੇਟ 'ਚ ਸਿਰਫ ਚਾਰ ਆਈ ਫਿੰਗਰ ਚਿਪਸ। ਵਾਪਸ ਮੋੜਿਆ ਹੁਣ ਆਪਾਂ, ਲੈ ਕੇ ਆ ਕੁਝ ਹੋਰ।
ਰਗ ਰਗ ਸੇ ਵਾਕਿਫ ਹੈ। ਲਓ ਜੀ, ਰੁਮਾਲ ਅਸੀਂ ਲਏ ਆ ਬੰਨ ਤੇ ਚਾਲੇ ਪਾ ਲਏ ਆ ਗੁਰਦੁਆਰੇ ਵਾਲੀ ਸਾਈਡ ਨੂੰ, ਤੇ ਪਿੱਛੇ ਦੋ ਆਪਣੇ ਯਾਰ ਜਿਗਰੀ ਬੈਠੇ ਨੇ, ਡਰੋਨ ਵਾਲੇ ਭਾਜੀ ਨਾਲ, ਡਰੋਨ ਵਾਲੇ ਭਾਜੀ ਤੇ ਨਾਲ ਮੁਕੁਲ ਸ਼ਰਮਾ, ਜਿਹੜੇ ਕਿ ਸਾਡੇ ਅੱਜ ਦੇ ਮੇਨ ਮੇਨ ਬੰਦੇ ਨੇ, ਤੇ ਨਾਲ ਸਾਡੇ ਨੇ
ਉਹੀ ਪੁਰਾਣੇ ਖਾਸ ਖਾਸ ਤੁਹਾਡਾ ਪੁਰਾਣਾ ਬੰਦਾ Sahil.
ਪੁਰਾਣਾ ਬੰਦਾ। ਸੋ ਗੱਡੀ ਚੱਲੀ ਹੈ ਜੀ ਸਿੱਧੀ ਛਲਾਂਗਾ ਮਾਰਦੀ ਗੁਰਦੁਆਰਾ ਸਾਹਿਬ ਨੂੰ। ਗੁਰਦੁਆਰਾ ਸਾਹਿਬ ਹੋਣੀਆਂ ਜੀ ਲਾਵਾਂ। ਲਾਵਾਂ ਕਰਨ ਤੋਂ ਬਾਅਦ ਫੇਰ ਆਵਾਂਗੇ ਦੁਬਾਰਾ ਪੈਲਸ। ਉਹ ਖਾਦਾ ਕੁਛ
ਸਮੀਰ ਭਾਈ, ਖਾਦਾ ਕੁਛ?
ਯਾਰ? ਜੋ ਤੂੰ ਖਵਾਇਆ ਉਹੀ ਖਾਦਾ, ਜਿਹੜੇ ਫਿੰਗਰ ਚਿਪਸ ਤੂੰ ਖਵਾਏ ਉਹੀ ਖਾਦੇ ਆ।
ਉਹ ਫਿੰਗਰ ਚਿਪਸ ਖਵਾਏ ਜਿਹੜੇ ਚਾਰ ਲਿਆਂਦੇ ਸੀ। ਹਾਂ
ਬੰਦਾ ਦੇਖ ਲਓ ਜੀ, ਵੱਡੇ ਪੈਲਸ 'ਚ ਚੱਲ ਜਵੇ ਚਾਹੇ ਛੋਟੇ ਪੈਲਸ 'ਚ ਚੱਲ ਜਵੇ, ਆਲੂ ਫਿੰਗਰ ਤੋਂ ਬਿਨਾਂ ਇਹਨੂੰ ਕੁਛ ਨਹੀਂ ਦੀਦਾ।
ਭਾਈ, ਤੁਸੀਂ ਆਪ ਗਿਆ ਸੀ, ਹੁਣ ਮੁੱਕਰਨਾ ਨਾ, ਮੁੱਕਰਨਾ ਨਹੀਂ ਭਾਜੀ, ਮੁੱਕਰਨਾ ਨਹੀਂ।
ਯਾਰ ਹੱਦ ਹੋ ਗਈ ਹੈ ਯਾਰ। ਸਮੀਰ ਭਾਜੀ ਦੇਖ ਲਾ, ਸਮੀਰ ਭਾਜੀ ਦੇਖ ਰਹੇ ਹੋ, ਦੇਖ ਰਹੇ ਹੋ ਤੁਸੀਂ?
ਹਾਂਜੀ ਹਾਂਜੀ, ਦੇ ਤਾ। ਹਾਂਜੀ ਹਾਂਜੀ। ਇਹ ਭਾਜੀ ਯਾਰ, ਮੈਂ ਤੁਹਾਨੂੰ ਕੀ ਕਿਹਾ ਸੀਗਾ? ਇਹਨੇ ਚਾਰ ਕੁ ਫਰੈਂਚਾਂ ਪਾ ਦੇਣੀਆਂ ਬਸ, ਉਹੀ ਚਾਰ ਹੀ ਸੀਗੀਆਂ।
ਚਾਰ ਕੇ ਫਰੈਂਚਾਂ ਜੀਆਂ ਪਾ ਕੇ, ਚਾਰ ਕੇ ਫਰੈਂਚਾਂ ਜੀਆਂ ਪਾ ਕੇ ਤੇ ਆ ਗਿਆ।
ਹਾਂ,
ਤੇ ਲਓ ਜੀ, ਓਏ ਮੂਸੇ ਵਾਲੇ ਦੀ ਫੋਟੋ ਲੱਗੀ ਆ, ਤੇਰਾ ਭਲਾ ਇਹ। ਆਹ ਲੋਕੇਸ਼ਨ ਆ ਉਸਤਾਦ ਜੀ, ਇੱਥੇ 1000 ਰੁਪਈਆ ਲੈਂਦੇ ਸ਼ੂਟ ਕਰਨ ਦਾ।
ਸਹੀ ਗੱਲ ਆ।
ਹਾਂਜੀ, ਤੇ ਕਹਿੰਦਾ ਜੀ 1000 ਰੁਪਈਆ ਲੱਗਣਾ। ਮੈਨੂੰ ਆਪੋਜੀਟ ਵਾਲਾ ਮੁੰਡਾ ਕਹਿੰਦਾ ਭਾਜੀ ਦੇਖ ਲਓ ਜੇ ਪਾਰਟੀ 1000 ਰੁਪਈਆ ਖਰਚਦੀ ਤੇ ਨਾਲ ਲੋਕੇਸ਼ਨ ਤੇ ਸ਼ੂਟ ਕਰ ਲੈਂਦੇ ਆ। ਤੇ ਮੈਂ ਕਿਹਾ ਮਾਮਾ ਅੰਦਰ ਏਡੀ ਲੋਕੇਸ਼ਨ ਆ, ਮੈਂ ਕਿਹਾ ਇਹ ਕਿਹੜਾ ਜਲ ਵਿਲਾਸ ਆਏ ਆ ਜਿਹੜਾ ਲੱਭਦਾ ਕੁਛ ਨਹੀਂ।
ਇਹ ਸੋਹਣੀ ਲੋਕੇਸ਼ਨ ਆ।
ਤੇ
ਭਾਜੀ ਅੰਦਰ ਫਰੇਮ ਬਾਹਰ ਫਰੇਮ, ਜਿੱਥੇ ਮਰਜ਼ੀ ਤੇ ਫਿਰ
ਇੰਨਾ ਸੋਹਣਾ ਮੈਂ ਕਿਹਾ ਅੰਦਰ ਵਿਊ ਆ ਵੀ ਆਪਾਂ ਤਾਂ ਇੱਥੇ ਕਰਾਂਗੇ।
ਹੋਟਲ ਤੋਂ ਬਾਹਰ ਨਿਕਲੋ ਭਾਜੀ, ਪੈਸੇ ਕਿੰਨਾ ਵਧੀਆ ਬਣਿਆ।
ਹਾਂ, ਸੋ ਆਪਾਂ ਉੱਥੇ ਜਾ ਕੇ ਸ਼ੂਟ ਕਰਾਂਗੇ। ਇੱਕ ਵਾਰੀ ਲਾਵਾਂ ਦਾ ਕੰਮ ਨਿਬੇੜ ਲਈਏ, ਉਹ ਤੋਂ ਬਾਅਦ ਆ ਕੇ ਫਿਰ ਕਰਦੇ ਹਾਂ ਪੋਰਟਰੇਟ। ਹੁਣ ਜਾ ਰਹੇ ਹਾਂ ਅਸੀਂ ਗੁਰਦੁਆਰਾ ਸਾਹਿਬ। ਗੁਰਦੁਆਰਾ ਲੱਭਣਾ ਪੈਣਾ ਕਿੱਥੇ ਆ।
ਪਰਚੇ ਚੱਕ ਲਾ ਮਾੜਾ ਜਿਹਾ।
ਆਏ ਹਾਏ, ਇੰਨਾ ਸੋਹਣਾ ਮੁੰਡਾ ਭਾਈ। ਆ ਭਾਈ ਨੂੰ ਪੀਲੀਆ ਕਾਹਦੇ ਹੋਇਆ? ਉਹ ਦੇਖਿਓ।
ਪੀਲੀਆ ਦਾ ਹੋ ਗਿਆ, ਪਰ ਪੀਲੀਏ ਨਾਲ ਆਇਆ ਨਾ ਸਾਡੇ ਤਾਂ ਕਰਕੇ।
ਪਲੇਟਾਂ ਵਰਗਾ ਰੰਗ ਕੀਤਾ ਹੋਇਆ,
ਅੰਦਰੋਂ ਪੀਏ ਦੇਖ ਲਓ ਕੌਣ ਪੀਲੀਆ। ਚੱਲ ਟੀਵੀ ਆ ਪਲੇਟਾਂ ਵਰਗਾ ਰੰਗ ਆ ਦੇਖੋ, ਉਹ ਪਲੇਟਾਂ ਵਰਗਾ ਰੰਗ।
ਪਲੇਟਾਂ ਵਰਗਾ ਰੰਗ, ਪਲੇਟਾਂ ਵਰਗਾ ਰੰਗ। ਇਹ ਇੱਥੇ ਪਤਾ ਕਿਉਂ ਖੜਾ? ਇਹ ਤਾਰ ਤੇ ਖੜਾ, ਕਹਿੰਦਾ ਮੈਂ ਸ਼ਾਹੀ ਥਾਲੀ ਲੈ ਕੇ ਜਾਣੀ।
ਮੈਨੂੰ ਪਤਾ ਸ਼ਾਹੀ ਥਾਲੀ ਬਹੁਤ ਸੋਹਣੀ ਧੋਤੀ ਜਾਂਦੀ ਆ, ਮੈਨੂੰ ਪਤਾ ਆ ਇਹ ਸ਼ਾਹੀ ਥਾਲੀ ਕਦੀ ਵੀ ਨਹੀਂ ਖਾਣੀ। ਇਹ ਵੱਡੇ ਮਹਿਮਾਨ ਨੇ ਸਾਨੂੰ ਪਤਾ ਹੈ,
ਚਲੋ ਜੀ, ਸਾਡੇ ਪੋਰਟਰੇਟ ਹੁੰਦੇ ਪਏ ਆ ਜੀ। ਭਾਜੀ ਹੁਣੀ ਆਪਣਾ ਸ਼ੂਟ ਦੇ ਉੱਤੇ ਪੂਰਾ ਕਨਸੈਂਟਰੇਟ। ਆ ਇੱਧਰ ਦੇ
ਪੂਰਾ ਧਿਆਨ ਲਾਉਂਦੇ ਹੋਏ।
ਸਮਾਈਲ ਨਾ ਕਰਿਓ ਬਿਲਕੁਲ, ਹਾਰਡ ਲੁੱਕ
ਸਮਾਈਲ ਨਹੀਂ ਕਰਨੀ ਇੱਧਰ,
Hard look, hard look, hard look, hard look.
ਜੀ, ਹਲਕਾ ਜਿਹਾ ਫੇਸ bend ਕਰਿਓ।
ਕਿੰਨਾ ਸੀਰੀਅਸ ਹੋ ਕੇ ਭਾਜੀ ਕੰਮ ਕਰਦੇ ਦੇਖੋ।
Okay,
Okay, ready ready ready, shot ready, take 1 1 2 3।
ਉਸ ਸਾਈਡ ਦੇਖਿਓ ਮੈਂ
ਭਾਈ ਲੰਘ ਜਾ ਜਲਦੀ।
ਉਹ ਦੇਖੋ ਐਡ ਜਾ ਰਹੀ ਪਿੱਛੇ ਭਾਜੀ, ਐਡ ਨਿਕਲ ਗਈ ਪਿੱਛੇ ਦੀ।
ਕੋਈ ਗੱਲ ਨਹੀਂ, ਉਹ ਆਕੜ ਸਪਾਂਸਰ ਆ।
ਕੋਈ ਗੱਲ ਨਹੀਂ, ਸਪਾਂਸਰ।
ਰੈਡੀ, 1 2 3 ਸਟਾਰਟ।
ਚਲੋ ਸਟਾਰਟ।
ਇਹ ਸਾਡੇ ਮੇਨ ਬੰਦੇ ਆ ਜੀ।
Sahil ਦੇਖੋ ਸ਼ਾਂਤੀ ਨਾਲ ਖੜਾ ਅੱਜ। ਕੀ ਹੋਇਆ ਵੀਰ, ਟੈਨਸ਼ਨ ਚ ਕਦੋਂ ਇੰਨਾ
ਇਹ ਵੀ ਸੀ ਨਜਾਇਜ਼, ਉਧਰ ਦਿਖਾਓ ਤੁਸੀਂ।
ਕੀ ਹੋਇਆ? ਉਹ ਸਮਝਾ ਰਹੇ ਆ ਭਾਈ, ਸਮਝਾ ਲੈਂਦੇ। ਉਧਰ ਕੀ ਦਿਖਾਣਾ?
ਕੋਈ ਨਹੀਂ, ਸਮਝਾਉਣ ਦੋ, ਫਿਰ ਫੋਟੋ ਕਰਨੀ ਹੈ।
ਤੂੰ ਦੱਸ ਤੈਨੂੰ ਕੀ ਹੋਇਆ?
ਇਹ ਸਾਡੇ ਟੀਮ ਦੇ ਮੇਨ,
ਮੈਨੂੰ ਕੁਛ ਨਹੀਂ ਹੋਇਆ।
ਦੰਦ ਹੈ
ਇਹ ਸਾਡੇ ਟੀਮ ਦੇ ਮੇਨ ਮੈਂਬਰ ਹੈ ਹੁਣ ਇਹ Sahil ਭਾਈ।
ਕੌਣ? Sahil.
ਅੰਨਦਾਤੇ ਦਾ।
ਜੈਕਾਰਾ ਪੰਜਾਬੀ ਰਸੋਈ ਦਾ।
ਪੰਜਾਬੀ ਰਸੋਈ ਦਾ ਚੱਕ ਲਓ ਫੁਲਕੇ ਖਤਮ ਜਾਣੇ।
ਦੇਖ ਕਿੱਦਾਂ, ਦੇ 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 ਦੇ, ਦੇਖ ਦੇਖ ਦੇਖ।
ਫੁਲਕੇ ਖਾ
ਰੋਟੀ ਆਈ ਸਵਾਦ
ਰੋਟੀ
ਲਓ।
ਲੱਗਦੀ, ਰੋਟੀ ਸਵਾਦ ਲੱਗਦਾ।
ਲੱਗੇ ਆ ਖਾਣ, ਪਿਆ ਸਾਡੇ ਲੱਗੇ ਆ ਕੰਮ ਕਰਨ। ਉਸਤਾਦ ਜੀ ਕਹਿੰਦੇ ਰੋਟੀ ਆ, ਦੇਖੋ ਮੂੰਹ ਦੇਖ ਰਹੇ ਪਏ।
ਰੋਟੀ ਲਿਆਵਾਂ ਦਾਲ
ਯਾਰ ਦਾਲ ਵੀ ਲੈ ਕੇ ਆਈ ਤੇ ਚਣੇ ਨਾਲ ਰੋਟੀ ਉਹੀ ਸੇਮ, ਬਸ ਸੈਲਡ ਪਾ ਲਿਆ।
ਚਣੇ ਰੋਟੀ ਨਾਲ ਬਸ। ਤੁਸੀਂ
ਇੱਕ ਅੱਧੀ ਰੋਟੀ ਖਾਣੀ ਆ ਗਿਆ ਤੇ ਮੈਂ ਦੇਖ ਲਈ। ਹਾਂ, ਚੰਡੀਗੜ੍ਹ ਬਾਗ ਗਏ ਸੀਗੇ।
ਹਾਂ,
ਹਾਂ, ਚੰਡੀਗੜ੍ਹ
ਇਹ ਬਹੁਤ ਵਧੀਆ
ਸਹੀ ਹੈ,
ਯਾਰ ਮੈਂ ਪੁੱਛ ਗਿਆ 5-10 ਮਿੰਟ।
ਭਾਈ। ਹੈਗੀਆਂ ਆ, ਉਹ ਜਾਲੀ ਆ।
ਆਹ ਵੀ ਸਟਾਪ ਨਹੀਂ ਨਹੀਂ ਭਾਜੀ,
ਵਧੀਆ ਵਾਲੀ ਆ।
ਆਹੀ ਆਹੀ
ਆ ਵਧੀਆ ਵਾਲੀ ਆ, ਠੰਡ ਨਹੀਂ ਲੱਗਦੀ, ਇਹ ਪਸੀਨਾ ਚੋਂਦਾ ਨਾ।
ਮੈਂ ਕਿ ਇਹੀ
ਭਾਜੀ ਹੋ ਗਿਆ ਡਨ ਕੰਮ, ਢੋਲੀ ਨੇ ਵਜਾਤਾ ਢੋਲ, ਰੋਟੀ ਲੱਗੇ ਸਾਰੇ ਜਾਣੇ ਖਾਣ।
ਤੁਸੀਂ ਵੀ
ਤੇ
ਇਹਦੀ ਆਹ ਚੀਜ਼ ਦੀ ਫਿੱਟ ਦੇਖਿਓ ਸ਼ੋਲਡਰਾਂ ਦੀ।
ਬਾਕੀ ਦੀ ਗੱਲਬਾਤ ਹੁਣ ਡੋਲੀ ਆ, ਡੋਲੀ ਦੇਖਦੇ ਆ ਕਿੱਥੋਂ ਕਰਦੇ ਆ, ਘਰੋਂ ਕਰਦੇ ਆ ਜਾਂ ਕਿ ਪੈਲਸ ਤੋਂ।
ਮੈਂ ਦੇਸੀ ਪਾ ਕੇ ਦੇਖੀ ਸੀਗੀ, ਉਹਦੇ ਸ਼ੋਲਡਰ ਪਤਾ ਕਿੱਥੇ ਚੜੇ ਪਏ? ਇੱਥੇ ਚੜੇ ਭਾਜੀ ਇਹ ਤੁਹਾਡੀ ਸ਼ਰਟ ਦੇ ਨਾਲ ਨਾਲ ਜਾਂਦੀ ਆ।
ਉਮੀਦ ਤਾਂ ਇਹੀ ਆ ਵੀ ਪੈਲਸ ਚੋਂ ਕਰ ਦੇਣ ਜ਼ਿਆਦਾ ਵਧੀਆ, ਕਿਉਂਕਿ ਜੇ ਘਰੋਂ ਕੀਤੀ ਤਾਂ ਫਿਰ ਟਾਈਮ ਲੱਗਣਾ ਸਾਨੂੰ ਜ਼ਿਆਦਾ।
ਮਹਾਰਾਜ ਘਰੋਂ ਹੀ ਆ, ਘਰੋਂ ਘਰੋਂ ਡੋਲੀ। ਆਹੋ ਹਾਂਜੀ,
ਥੋੜੀ ਕਰੋ। ਅੱਛਾ।
ਦੱਸ ਕੇ ਗਏ ਘਰੋਂ।
ਓ ਲੋਡ ਲਵਾਂਡਿਆ ਸਾਰੇ ਲਾਈਟਾਂ ਮਾਰ ਕੇ ਵਲੌਗ ਬਣਾ ਰਹੇ ਆ, ਦੇਖੋ
ਆਹ ਲਵਾ ਰਿਹਾ ਭਰਾ, ਲਾਈਟਾਂ ਜਗਾ ਕੇ। ਅੱਜ ਤਾਂ ਤਰੱਕੀ ਕਰਾਤੀ ਸਾਡੀ ਤੂੰ, ਹਨਾ?
ਦੇਖ ਲਓ। ਆਹ ਹੁੰਦਾ ਟੀਮ ਵਰਕ। ਹਾਂ,
ਤਰੱਕੀ ਕਰਾ ਸਾਡੀ ਇਹਨੇ।
ਬਹੁਤ ਆ, ਬੰਦ ਕਰਦੇ ਯਾਰ। ਹਾਂਜੀ, ਸੋ ਵਿਆਹ ਤਾਂ ਹੋ ਗਿਆ ਸੀ ਖਤਮ, ਤੇ ਚੱਕਰ ਇੱਕ ਪੈ ਗਿਆ ਕਿ ਜਦੋਂ ਅਸੀਂ ਉੱਥੋਂ ਨਿਕਲੇ ਨਾ, ਤੇ ਪ੍ਰੋਬਲਮ ਇਹ ਆਈ ਕਿ ਇੰਨਾ ਕੁ ਜ਼ਿਆਦਾ ਵੱਡਾ ਜਾਮ ਲੱਗਾ ਹੋਇਆ ਸੀਗਾ ਆਪਣਾ ਰਾਮਾ ਮੰਡੀ, I think ਕੋਈ ਪ੍ਰੋਟੈਸਟ ਚੱਲ ਰਿਹਾ ਸੀਗਾ, ਜਿਹਦੇ ਕਰਕੇ ਇੰਨਾ ਜ਼ਿਆਦਾ ਵੱਡਾ ਜਾਮ ਲੱਗਾ ਹੋਇਆ ਕਿ ਸਾਰੇ ਪਾਸਿਓਂ ਬਲੌਕ ਹੋਇਆ ਪਿਆ ਰਸਤਾ, ਸਾਰੇ ਪਾਸਿਓਂ ਟੋਟਲੀ ਬਲੌਕਡ ਹੋਇਆ ਪਿਆ। ਤੇ ਸਾਨੂੰ ਦੁਬਾਰਾ ਫੇਰ ਪਿੱਛੇ ਜਾਣਾ ਪੈਣਾ, ਹੁਣ ਜਾ ਕੇ ਤੇ ਫੇਰ ਦੁਬਾਰਾ ਘੁੰਮ ਕੇ ਅੱਗੇ ਜਾਣਾ ਪੈਣਾ। ਤੇ ਅਸੀਂ ਰੁਕੇ ਹੋਏ ਆ ਇੱਥੇ ਇੱਕ ਥੋੜੀ ਚਾਹ ਪੀਣ ਵਾਸਤੇ। ਤੇ ਕਿਸੇ ਨੂੰ ਫੋਨ ਤੇ ਪਤਾ ਲੱਗਾ ਆ ਕਿ ਬਹੁਤ ਵੱਡਾ ਜਾਮ ਲੱਗਾ ਹੋਇਆ ਤੇ ਤਕਰੀਬਨ ਤਕਰੀਬਨ ਕਾਫੀ ਕਿਲੋਮੀਟਰ ਤੱਕ, ਤੇ ਜੇ ਤੁਸੀਂ ਇੱਧਰ ਦੀ ਆਏ ਤਾਂ ਤੁਸੀਂ ਫਸ ਜਾਣਾ। ਸੋ ਹੁਣ ਅਸੀਂ ਰੂਟ ਦੇਖਦੇ ਪਏ ਹਾਂ ਵੀ ਰੂਟ ਕਿੱਧਰ ਦੀ ਜਾਈਏ ਤਾਂ ਕਿ ਅਸੀਂ ਟਾਈਮ ਨਾਲ ਘਰ ਪਹੁੰਚ ਸਕੀਏ, ਕਿਉਂਕਿ ਜੇ ਅਸੀਂ ਮੇਨ ਹਾਈਵੇ ਤੇ ਪੈ ਗਏ ਨਾ, ਫੇਰ ਤਾਂ ਹੋ ਗਿਆ ਕੰਮ ਖਤਮ ਸਮਝ ਲਓ, ਫੇਰ ਤਾਂ ਅਸੀਂ ਰਾਤ ਇੱਥੇ ਰਹਿਣ ਵਾਲਾ ਹੀ ਕੰਮ ਹੋ ਜਾਣਾ। ਸੋ ਹੁਣ ਵੈਸੇ ਵੀ ਬਹੁਤ ਟਾਇਰਡ ਹੋ ਚੁੱਕਾ ਆ ਕੰਮ, ਤੇ ਹੁਣ ਵੀਡੀਓ ਬਣਾਉਣ ਦਾ ਵੀ ਦਿਲ ਜਿਹਾ ਨਹੀਂ ਕਰਦਾ ਹੈਗਾ, ਤੇ ਆਪਾਂ ਵੀਡੀਓ ਨੂੰ ਇੱਥੇ ਕਰਦੇ ਹਾਂ ਵਾਈਂਡ ਅਪ। ਸੋ ਮਿਲਦੇ ਹਾਂ ਤੁਹਾਨੂੰ ਫੇਰ ਕਿਸੇ ਦਿਨ, ਨਵੇਂ ਦਿਨ, ਨਵੀਂ ਨਵੀਂ ਸ਼ੁਰੂਆਤ ਦੇ ਨਾਲ, ਨਵੀਂ ਵੀਡੀਓ ਦੇ ਵਿੱਚ। ਉਦੋਂ ਤੱਕ ਆਪਣਾ ਬਹੁਤ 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 ਖਿਆਲ ਰੱਖੋ, ਤੇ ਮੁੰਡੇ ਆ ਰਹੇ ਆ ਤੇ ਬਸ ਆਪਾਂ ਚਲੀਏ। ਧੰਨਵਾਦ।